ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਜੇ ਜ਼ਿੰਦਗੀ ਦੇ ਨਜ਼ਾਰੇ ਲੈਣਾ ਚਾਹੁੰਦੇ ਹੋ ਤਾਂ ਇਹ ਦੋ ਚੀਜ਼ਾਂ ਕਦੇ ਵੀ ਰੱਖਣੀਆਂ ਨਾ ਭੁੱਲਿਓ, ਹਾਸਾ ਬੁੱਲਾਂ ਤੇ ਤੇ ਕਾਟੋ ਫੁੱਲਾਂ ਤੇ। ਮਿੱਤਰੋ, ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ, ਪਰ ਪਿਛਲੇ ਕੁਝ ਸਮੇਂ ਤੋਂ ਨਸ਼ਿਆਂ ਦਾ ਦਰਿਆ ਤਾਂ ਚੱਲਿਆ ਹੀ ਸੀ, ਪਰ ਹੁਣ ਇੱਕ ਸੱਤਵਾਂ ਦਰਿਆ ਸਟੂਲਾ ਗੈਂਗ ਦਾ ਚੱਲ ਪਿਆ। ਪਤਾ ਨਹੀਂ ਕਿਹੜਾ ਕੀੜਾ ਤੰਗ ਕਰਦਾ ਇਹਨਾਂ ਨੂੰ ਤੇ ਕਿੱਥੋਂ ਆ ਰਹੇ ਨੇ ਇਹ ਲੋਕ। ਆਪਣਾ ਕੰਮ ਆ ਤੁਹਾਨੂੰ ਹਸਾਉਣ ਦਾ ਤੇ ਅੱਜ ਹਸਾ ਹਸਾ ਕੇ ਤੁਹਾਡੀਆਂ ਬੱਖੀਆਂ ਤੋੜ ਦੇਣੀ ਆਪਾਂ। ਤਾਂ ਚਲੋ ਪੜ੍ਹਦੇ ਹਾਂ ਇੰਸਟਾਗ੍ਰਾਮ ਦੇ ਸਟੂਲਾ ਗੈਂਗ ਦੇ ਫਨੀ ਜਿਹੇ ਕਮੈਂਟ। ਆ ਜਾ, ਮੈਂ ਤੇਰੀਆਂ ਮਿੱਡੀਆਂ ਗੁੰਦਦਾ। ਮੈਂ ਕਰ ਦਿੰਦਾ ਤੇਰੇ ਜਲੇਬੀ ਜੂੜਾ। ਇੱਧਰ ਆ, ਤੇਰੇ ਚੀਰ ਕੱਢਾਂ ਸਵਾਰ ਕੇ। ਗੁੱਤ ਕਰ ਤਾਂ ਦੇਵਾਂਗੇ, ਪਰ ਤੂੰ ਛੇਤੀ ਹੀ ਪਟਾ ਦੇਣੀ ਆ, ਤਾਂ ਹੀ ਨਹੀਂ ਕਰਦੇ ਤੇਰੇ ਗੁੱਤ।
क्या बात है सर, क्या बात है सर, क्या बात, ये बात है।
ਮੇਰੀ ਦਾਦੀ ਦੀ ਬਰਸੀ ਨਾ ਹੁੰਦੀ ਤਾਂ ਮੈਂ ਲਾਹਨਤਾਂ ਵਾਲੀ ਹਨੇਰੀ ਲਿਆ ਦੇਣੀ ਸੀ।
इस सज्जन को क्या तकलीफ है भाई?
ਤੇਰੀ ਗੁੱਤ ਨਹੀਂ, ਅਪਹਰਨ ਕਰਨਾ ਲਾਉਂਦਿਆ। ਤੇਰੇ ਬਾਲ ਨਹੀਂ, ਤੇਰਾ ਝਾਕਾ ਖੁੱਲਾ ਵਾ। ਮਾਹੀਆ ਮੈਂ ਟੱਟੇ ਗਵਾਈਆਂ। ਕਹਿੰਦਾ ਲੌਂਗ ਕਿਤੇ ਨਹੀਂ ਗਿਆ, ਇਹਦੀ ਡੰਬ ਚ ਆ।
ਵਾਹ।
ਬੱਲੂ ਨੋਰਾ ਫਤੇਹੀ ਰਾਮਗੜੀਆ।
ਗੋੜਾ ਵਾਲੀ ਛੱਪੜੀ ਬਣਾ ਦੇ ਓਲੇ।
ਦੇਖ ਤਾਂ ਝੱਲੀ ਜਿਹੀ ਕਰਦੀ ਕੀ ਆ, ਮਰ ਜਾਣੀ।
ਦਿਸਾਂ ਮੈਂ ਹੌਲੇ ਹੌਲੇ, ਲੌਂਗ ਗਵਾਇਆ ਤੇਰੀ ਮਾਂ ਨੂੰ ਤੇ ਆਇਆ।
ਕਹਿੰਦਾ ਮੁਗਲਾਂ ਵੇਲੇ ਦੀ ਕੰਜਰੀ।
ये बड़ी अच्छी बात कही आप।
ਪਾਸੇ ਹੋ ਗਿਆ ਰਕਾਨੇ ਗੱਭਰੂ, ਦੁਨੀਆ ਵਿਚਾਲੇ ਸਾਲੀ ਕੰਧ ਬਣ ਗਈ। ਹਰ ਥਾਵੇਂ ਵੈਰ ਪਾ ਕੇ ਤੇਰੇ ਕਰਕੇ।
ਭੈਣ ਚੋ, ਵਿਆਹ ਤੋਂ ਪਹਿਲਾਂ ਕਾਗਜ਼ ਪੱਤਰ ਵੇਖਣੇ ਲਾਜ਼ਮੀ ਕਰਨੇ ਪੈਣੇ।
चीटिंग करता है तू, चीटिंग चीटिंग चीटिंग।
ਕਹਿੰਦਾ ਮੈਂ ਤੇ ਹੁਣ ਇੰਨਾ ਸਿੰਗਲ ਆ ਕਿ ਇਹਦੇ ਤੇ ਵੀ ਦਿਲ ਆ ਗਿਆ।
ਦੁਨੀਆ ਵਿਚਾਲੇ ਸਾਲੀ ਕੰਧ ਬਣ ਗਈ।
ਭੈਣ ਚੋ, ਕੱਲ ਨੂੰ ਇਹੋ ਜਿਹੀ ਕੁੜੀ ਨਾਲ ਵਿਆਹ ਹੋ ਜੇ ਤਾਂ ਸੁਹਾਗ ਰਾਤ ਤੇ ਪਟਾਕੇ ਅਗਲੇ ਨੇ ਪਾ ਦੇਣੇ।
ਤੇਰੇ ਕਰਕੇ ਤੂੰ ਜੱਟ ਦੀ ਜੱਟ ਦੀ ਪਸੰਦ ਬਣ ਗਈ।
ਪਤੰਦਰ ਨੇ ਖੜਾ ਕਰਾਤਾ ਸੀ।
बड़ा हरामी हो बेटा।
ਹਰ ਥਾਵੇਂ ਵੈਰ ਪੈ ਗਏ।
ਇਹ ਤਾਂ ਸਾਲਾ ਮੇਰੀ ਸਹੇਲੀ ਤੋਂ ਜ਼ਿਆਦਾ ਸੋਹਣਾ ਬਣਿਆ ਫਿਰਦਾ।
समझ रहे हो, समझ रहे हो आप?
ਲੋਕਾਂ ਦੇ ਕਾਲਜੇ ਮਚਾਉਣ ਨੂੰ ਬੰਦਾ ਇਹਨੂੰ ਨਾਲ ਰੱਖ ਲੇ।
कैसा लगा मेरा मजाक?
ਬੇਬੇ ਮੈਨੂੰ ਕਹਿੰਦੀ, ਕੀ ਗੱਲ ਪੁੱਤ, ਤੂੰ ਅੱਜ ਕੱਲ੍ਹ ਟੌਰ ਜੀ ਨਹੀਂ ਕੱਢ ਕੇ ਰੱਖਦਾ? ਤਾਂ ਮੈਂ ਵੀ ਮਨ 'ਚ ਸੋਚਿਆ ਕਿ ਜਿਹਨੇ ਪਸੰਦ ਕਰਨਾ ਸੀ ਉਹਨੇ ਤਾਂ ਕਰ ਹੀ ਲਿਆ।
ਸੁਹਾਗ ਰਾਤ ਨਾ ਲਾਠੀ ਚਾਰਜ।
अभी मजा आएगा ना भिड़ो।
ਰਾਤ ਬਾਰਾਂ ਵਜੇ ਤੋਂ ਬਾਅਦ ਤਾਂ ਭਰਜਾਈ ਕਹਿੰਦੀ ਹੋਣੀ, ਚੱਲ ਹੁਣ ਮੇਰੀ ਵਾਰੀ।
तू समझा? हाँ। नहीं, तू समझा नहीं।
ਬੇਬੇ ਮੈਨੂੰ ਕਹਿੰਦੀ, ਕੀ ਗੱਲ ਪੁੱਤ, ਤੂੰ ਅੱਜ ਕੱਲ੍ਹ ਟੌਰ ਜੀ ਨਹੀਂ ਕੱਢ ਕੇ ਰੱਖਦਾ?
ਸਾਲਾ ਡਬਲਯੂ ਡਬਲਯੂ ਰੈਸਲਿੰਗ ਵਾਲਾ ਰੈਂਡੀ ਓਰਟਨ ਨਹੀਂ ਲੱਗਦਾ।
ये बड़ी अच्छी बात कही आप।
ਤਾਂ ਮੈਂ ਵੀ ਮਨ 'ਚ ਸੋਚਿਆ
ਕੌਣ ਦਊਗਾ ਤੇ ਕੌਣ ਲਊਗਾ? ਰਾਤ ਦਾ ਤਲਵਾਰਾਂ ਚੱਲਦੀਆਂ ਹੋਣੀਆਂ।
ਕਿ ਜਿਹਨੇ ਪਸੰਦ ਕਰਨਾ ਸੀ ਉਹਨੇ ਤਾਂ ਕਰ ਹੀ ਲਿਆ।
ਮੈਨੂੰ ਲੱਗਦਾ ਇਹ ਰਾਤ ਨੂੰ ਟੌਸ ਪਾਉਂਦੇ ਹੋਣੇ ਵੀ ਪਹਿਲਾਂ ਮੈਂ ਕਰਨਾ, ਪਹਿਲਾਂ ਮੈਂ ਕਰਨਾ।
देखा आपने लापरवाही का नतीजा है।
ਸੱਪ ਨੂੰ ਸੱਪ ਲੜੇ, ਜ਼ਹਿਰ ਕਿਹਨੂੰ ਚੜੇ।
ਅੰਮਾ ਹਾਏ ਹਾਏ ਮੈਂ ਤੂੰ ਮਰ ਗਈ, ਉਈ ਅੰਮਾ ਮੈਂ ਤੂੰ ਟੁੱਟ ਕੇ ਬਿਖਰ ਗਈ।
ਵੈਨ ਕੰਧਾ ਵਾਈਬ੍ਰੇਟਸ, ਘੁੱਸੇ ਟੇਕ ਬਰਥ। ਕਹਿੰਦਾ ਸਾਲਾ ਖਾਲਿਸਤਾਨ ਟੱਡੇ ਲੈਣਾ, ਕਹਿੰਦਾ ਸਾਰੇ ਤਾਂ ਘੋੜੇ ਬਣੀ ਜਾਂਦੇ ਆ।
ये हंस रे हलकट हंस।
ਹਿਜੜਾ ਨਾ ਪ੍ਰੋ ਮੈਕਸ ਹਿਜੜਾ। ਇੱਛਾਧਾਰੀ ਛੱਕਾ।
यही नहीं, अभी और सुनिए।
ਅੰਤਰਰਾਸ਼ਟਰੀ ਲਾਉਂਦਾ। ਜੇ ਕਿਸੇ ਦੇ ਉੜਕੇ ਚੜ ਗਏ ਤੇਰੀ ਲੈਣਗੇ ਬਹੁਤ ਟਕਾ ਕੇ।
ਹੁਣ ਸਾਹਾਂ ਤੋਂ ਵੱਧ ਕੇ ਮੈਨੂੰ ਲੋੜ ਹੈ ਵੇ ਤੇਰੀ।
ਮੈਨੂੰ ਲੱਗਦਾ ਪਹਿਲਾਂ ਇਹ ਲੁੱਟਿਆ ਜਾਣਾ। ਜੇ ਚੋਰ ਅੜਬ ਹੋਇਆ ਇਹਨੇ ਮੰਨ ਜਾਣਾ।
ਵਾਹ।
ਇਹ ਮੈਨੂੰ ਲੌਂਡਿਆਂ ਦਾ ਸਿਕਿਉਰਿਟੀ ਗਾਰਡ ਲੱਗਦਾ। ਤੇਰੀ ਚਾਹਤ ਤਾਂ ਪੂਰੀ ਕਰ ਦੇਵਾਂ, ਪਰ ਤੂੰ ਰੌਲਾ ਪਾ ਦੇਣਾ।
ਇਹਨੇ ਆਪਣੀ ਇੱਜ਼ਤ ਲੁਟਾ ਦੇਣੀ ਆ, ਪਰ ਚੋਰੀ ਨਹੀਂ ਹੋਣ ਦੇਣੀ।
कैसा लगा मेरा मजाक?
ਖੁੱਲਿਆਂ ਵਾਲਾਂ ਵਿੱਚ ਨਹੀਂ ਭੁੱਲਦਾ ਕਹਿਰ ਹਸੀਨਾ ਦਾ।
ਸਾਲੇ ਦੂਜੇ ਟੈਂਪੂ ਬੰਦ ਹੋ ਗਏ ਤੇ ਆਹ ਵਾਲੇ ਚੱਲ ਪਏ ਹੁਣ।
क्या बात है सर, क्या बात है सर, क्या बात, ये बात है।
ਸਿਲਕੀ ਵਾਲ ਤੇ ਜੈਡ ਬਲੈਕ ਸ਼ਾਲ ਪਸ਼ਮੀਨਾ ਦਾ।
ਇਹ ਜਾਨਵਰ ਵੱਧਦੇ ਹੀ ਜਾਂਦੇ ਨੇ।
ਹਾਏ ਉਹਨੂੰ ਤਾਂ ਕੋਈ ਖਬਰਾਂ ਨਹੀਂ ਮੇਰੇ ਹਾਲ ਦੀਆਂ।
ਕੁੜੀਓ, ਤੁਸੀਂ ਇਹਨਾਂ ਟੈਂਪੂਆਂ 'ਚ ਸਕੂਟੀਆਂ ਮਾਰ-ਮਾਰ ਕੇ ਠੋਕ ਦਿਓ ਇਹਨਾਂ ਨੂੰ।
ਮਾਰੋ ਹਮਕੋ, ਮਾਰੋ ਹਮਕੋ, ਜਿੰਦਾ ਮਤ ਛੋੜੋ ਸਾਲੋ।
ਧੁੰਦਲੇ ਧੁੰਦਲੇ ਨੈਣ ਨਕਸ਼ੇ ਉਹਦੇ।
ਇਹਨੂੰ ਮੋਟਰ ਤੇ ਲੈ ਕੇ ਜਾਓ ਜਿਹੜਾ ਇਹਨੂੰ ਧੁੰਦਲਾ ਧੁੰਦਲਾ ਦੇਖਣ ਲੱਗ ਜੇ।
ਪਿਆਰੀ ਸਮਝ ਗਈ।
ਇਹਨਾਂ ਸਾਲਿਆਂ ਨੂੰ ਕੁੱਤੇ ਵੀ ਨਹੀਂ ਪੈਂਦੇ।
ਜੇ ਮੈਂ ਨਾ ਰਹਾ ਤੇਰੀ ਜ਼ਿੰਦਗੀ ਦੇ ਵਿੱਚ।
ਇਹ ਇੱਛਾਧਾਰੀ ਨਾਗ ਪੰਜਾਬ 'ਚ ਵੱਧਦੇ ਜਾ ਰਹੇ ਆ।
ये बड़ी अच्छी बात कही आप।
ਵਿੱਚ ਵਿਚਾਲਾ ਮੇਰਾ ਸਾਲਾ।
ਸਭ ਤੋਂ ਸੋਹਣਾ ਟਾਈਮ ਕਿਹੜਾ ਏ?
ਪਹਿਲਾਂ ਲੋਕ ਡਰਦੇ ਸੀ ਸਾਡਾ ਮੁੰਡਾ ਨਸ਼ੇੜੀ ਨਾ ਨਿਕਲੇ, ਹੁਣ ਇਹ ਡਰਦੇ ਆ ਕਿਤੇ ਟੈਂਪੂ ਨਾ ਨਿਕਲੇ।
ਨੀ ਕਿੰਨਾ ਕਰਦੀ ਪਿਆਰ ਜੇ ਪੁੱਛਾਂ।
ਲੈ ਭੈਈਓ, ਇਹਨਾਂ ਨੂੰ ਦੇਖਣ ਲਈ ਦੋਜ ਵੀ ਪਵਾਈ ਆ।
ये सब क्या देखना पड़ रहा है?
ਕਿੰਨਾ ਕਰਦੀ ਪਿਆਰ ਜੇ ਪੁੱਛਾਂ।
ਸਾਲਾ ਪੀਲਾ ਭੂੰਡ ਬਣਿਆ ਫਿਰਦਾ।
कैसी अपमानजनक बातें कर रहा है लड़का ये।
ਕਰੋਨਾ ਟਾਈਮ ਗਲਤ ਟੀਕੇ ਲਾਤੇ ਪੰਜਾਬ ਵਿੱਚ, ਸਾਲੇ ਟੈਂਪੂ ਬਹੁਤ ਹੋ ਗਏ।
मेरे को तो ऐसा धक धक हो रहा है। मेरे को भी हो रहा है।
ਪਹਿਲਾਂ ਚੁਰਾਸੀ ਲੱਖ ਜੂਨ ਸੀ, ਇੱਕ ਇਹਨਾਂ ਦੀ ਹੋਰ ਵੱਧ ਗਈ।
आज के लिए सिर्फ इतना ही। अगर तुम्हें भी इस वैलेंटाइन लड़की चाहिए तो लाइक मारो, और अगर तुम लोग नए हो तो सब्सक्राइब करो। वो जो लाल वाला बटन है उस पर जितनी हवस निकालनी है उतनी हवस निकालो।